ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਆਪਣਾ kakra_property_dealer page ਤੇ। ਤੇ ਅੱਜ ਆਪਾਂ ਲੈ ਕੇ ਆਏ ਹਾਂ ਜੀ ਕੋਠੀ, ਇਹ ਹੈਗੀ ਹੈ ਜੀ ਇੱਕ ਸੌ ਪੈਂਤੀ ਗਜ਼ ਦੇ ਵਿੱਚ, ਤੁਸੀਂ ਦੇਖ ਸਕਦੇ ਹੋ। ਤੇ ਇਹਦਾ ਏਰੀਆ ਪੈਂਦਾ ਜੀ ਆਪਣਾ ਪ੍ਰੋਫੈਸਰ ਕਲੋਨੀ ਤੇ ਆਪਣਾ ਸਾਈਡ ਤੇ ਰਿਹਾਇਸ਼ੀ ਏਰੀਆ ਹੈਗਾ, ਤੁਸੀਂ ਦੇਖ ਹੀ ਸਕਦੇ ਹੋ। ਬਾਕੀ ਤੁਹਾਨੂੰ ਅੰਦਰ ਲਿਆ ਕੇ ਚੱਲਦੇ ਹਾਂ, ਆ ਜਾਓ। ਤੇ ਆਹ ਉਰੇ ਤੁਸੀਂ ਦੇਖ ਸਕਦੇ ਹੋਗੇ ਪਾਰਕਿੰਗ ਦੀ ਹੈਗੀ ਹੈਗੀ ਜਗ੍ਹਾ ਜੀ, ਦੇਖੋ ਇੱਕ ਗੱਡੀ ਆਰਾਮ ਨਾਲ ਲੱਗ ਸਕਦੀ ਹੈ। ਤੇ ਸਾਈਡ ਤੇ ਕਮਰੇ ਆ ਗਏ ਤੇ ਬਾਕੀ ਤੁਹਾਨੂੰ ਅੰਦਰੋਂ ਆਪਾਂ ਦਿਖਾਉਂਦੇ ਆਂਗੇ। ਤਾਂ ਦੇਖੋ ਜੀ, ਆਪਣਾ ਇੱਧਰ ਸਾਈਡ ਤੇ ਆਪਣਾ ਜੀ ਕਿਚਨ ਪੈਂਦਾ ਹੈਗਾ ਤੇ ਇੱਧਰ ਕਿਚਨ ਆ ਗਿਆ ਜੀ। ਤੇ ਇੱਧਰ ਆਪਣਾ ਦੇਖੋ ਇੱਕ ਸਾਈਡ ਤੇ ਕਮਰਾ ਆ ਗਿਆ ਸਾਈਡ ਤੇ, ਤੇ ਨਾਲ ਆਪਾਂ ਨੂੰ ਐਲ ਈ ਡੀ ਪੈਨਲ ਦਿੱਤਾ ਹੋਇਆ ਹੈਗਾ, ਦੇਖੋ ਤੁਸੀਂ ਦੇਖ ਸਕਦੇ ਹੋਗੇ, ਨਾਲ ਐਲ ਈ ਡੀ ਪੈਨਲ ਹੈ। ਤੇ ਆਪਾਂ ਜਦ ਪਿੱਛੇ ਆਉਂਦੇ ਹਾਂ ਤਾਂ ਤੁਸੀਂ ਦੇਖੋ ਡਰੈਸਿੰਗ ਰੂਮ ਵਾਲਾ ਤੇ ਨਾਲ ਹੀ ਅਟੈਚ ਬਾਥਰੂਮ ਹੈ, ਤੁਸੀਂ ਦੇਖ ਸਕਦੇ ਹੋ। ਤੇ ਇੱਧਰੋਂ ਆਪਾਂ ਦੇਖਦੇ ਹਾਂ, ਇੱਧਰੋਂ ਵੀ ਅਟੈਚਿੰਗ ਰੂਮ ਹੈ। ਆਪਣੀ ਆ ਗਈ ਜੀ ਲੋਬੀ ਵਗੈਰਾ ਆ ਗਈ ਤੇ ਪਿੱਛੇ ਦੇਖ ਸਕਦੇ ਹੋ ਵੈਂਟੀਲੇਸ਼ਨ ਏਰੀਆ ਆ ਰਿਹਾ, ਦੇ ਦੇਖ ਸਕਦੇ ਹੋਗੇ। ਤੇ ਇੱਧਰ ਆਪਣਾ ਨਾਲ ਹੀ ਆ ਗਿਆ ਜੀ ਆਪਣਾ ਡਰਾਇੰਗ ਰੂਮ। ਦੇਖੋ ਬਹੁਤ ਵਧੀਆ ਕੰਮ ਕੀਤਾ ਹੋਇਆ ਹੈਗਾ, ਤੁਸੀਂ ਦੇਖ ਸਕਦੇ ਹੋਗੇ, ਵਾਲਪੇਪਰ ਨਾਲ ਲੱਗਿਆ ਪਿਆ ਤੇ ਉੱਪਰ ਵੀ ਹੈਗੀ ਹੈਗੀ, ਆਪਾਂ ਤੁਹਾਨੂੰ ਉੱਪਰੋਂ ਦਿਖਾ ਦਿੰਦੇ ਹੈਗੇ। ਤੇ ਉੱਪਰ ਆਪਾਂ ਆ ਗਏ ਹਾਂ ਦੇਖੋ, ਤੇ ਆਹ ਤੁਸੀਂ ਦੇਖ ਸਕਦੇ ਹੋ ਇੱਧਰ ਇੱਧਰ ਆਪਾਂ ਨੂੰ ਜੇ ਆਪਾਂ ਜਾਣਾ ਹੋਗਾ ਛਿਆਹਠ ਫੁੱਟਾ ਰੋਡ ਇੱਧਰ ਨੂੰ ਪੈਂਦਾ ਹੈਗਾ। ਦੇਖੋ ਪੂਰਾ ਰਿਹਾਇਸ਼ੀ ਏਰੀਆ ਹੈਗਾ, ਤਾਂ ਇੱਧਰ ਆਪਾਂ ਨੂੰ ਮਿਲ ਜਾਂਦਾ, ਤੁਸੀਂ ਦੇਖ ਸਕਦੇ ਹੋਗੇ। ਪਿੱਛੇ ਆਪਣਾ ਦੇਖੋ ਕਿੰਨਾ ਪੂਰੀ ਖੁੱਲ੍ਹੀ ਜਗ੍ਹਾ ਹੈਗਾ, ਪਿੱਛੇ ਵੀ ਆਪਣਾ ਸਹੂਲਤੀ ਏਰੀਆ ਹੈਗਾ, ਬਹੁਤ ਜਗ੍ਹਾ ਹੈਗੀ ਪਿੱਛੇ। ਤੇ ਉੱਪਰ ਆਪਣੀਆਂ ਪੌੜੀਆਂ ਜਾਂਦੀਆਂ ਨੇ ਜੇ ਆਪਾਂ ਉੱਪਰ ਵੀ ਜਾਣਾ ਹੈਗਾ। ਤੇ ਇੱਧਰ ਉੱਪਰ ਵੀ ਤੁਹਾਨੂੰ ਇੱਕ ਕਮਰਾ ਮਿਲ ਜੂਗਾ, ਦੇਖੋ ਦੇਖੋ ਪੂਰਾ ਕਮਰਾ ਹੈਗਾ, ਕਮਰਾ ਮਿਲ ਜੂਗਾ ਤੁਹਾਨੂੰ। ਤੇ ਕਮਰੇ ਦੇ ਨਾਲ ਹੀ ਇੱਧਰ ਆਪਣਾ ਡਰੈਸਿੰਗ ਰੂਮ ਆ ਗਿਆ ਉਹੀ ਸੇਮ, ਤੇ ਸੇਮ ਇੱਧਰ ਆਪਾਂ ਨੂੰ ਮਿਲ ਜੂਗਾ ਵਾਸ਼ਰੂਮ, ਅਟੈਚ ਹੈ ਜੀ ਸਾਰਾ। ਤੇ ਇੱਧਰ ਵੀ ਇੱਕ ਕਮਰਾ ਮਿਲ ਜੂਗਾ, ਤੁਸੀਂ ਦੇਖ ਸਕਦੇ ਹੋਗੇ, ਇੱਧਰ ਵੀ ਸਾਰਾ ਕੁਝ ਦਿੱਤਾ ਹੋਇਆ ਹੈਗਾ, ਅਲਮੀਰਾ ਅਲਮੂਰਾ ਤੇ ਸ਼ੀਸ਼ਾ ਨਾਲ ਹੈ, ਤੁਸੀਂ ਦੇਖ ਸਕਦੇ ਹੋਗੇ। ਤੇ ਇੱਧਰ ਆਪਾਂ ਨੂੰ ਛੋਟੀ ਜੀ ਕਿਚਨ ਮਿਲ ਜੂਗੀ, ਜੇ ਤੁਸੀਂ ਕਿਚਨ ਕਰਨੀ ਹੈ ਤਾਂ ਕਿਚਨ ਮਿਲ ਜੂਗੀ। ਬਾਕੀ ਫੁੱਲੀ ਰਿਹਾਇਸ਼ੀ ਏਰੀਆ ਹੈਗਾ। ਤਾਂ ਤੁਸੀਂ ਦੇਖ ਹੀ ਸਕਦੇ ਹੋ ਜੀ, ਆਪਾਂ ਤੁਹਾਨੂੰ ਸਾਰਾ ਕਮਰਾ ਦਿਖਾਤਾ। ਤੇ ਇੱਧਰ ਸਾਰਾ ਰਿਹਾਇਸ਼ੀ ਏਰੀਆ ਹੈਗਾ, ਤੁਸੀਂ ਕੈਮਰਾਮੈਨ ਦਿਖਾ ਦਿਓ ਸਾਰਾ। ਤੇ ਇੱਧਰ ਸਾਰਾ ਰਿਹਾਇਸ਼ੀ ਏਰੀਆ, ਜੇ ਤੁਸੀਂ ਇੱਧਰੋਂ ਛਿਆਹਠ ਫੁੱਟੇ ਰੋਡ ਤੇ ਜਾਣਾ ਇੱਧਰੋਂ ਜਾ ਸਕਦੇ ਹੋ। ਤੇ ਬੱਸ ਅੱਡਾ ਜਿਹੜਾ ਨਵਾਂ ਬਣਿਆ ਉਹ ਵੀ ਇੱਧਰ ਨੇੜੇ ਪੈਂਦਾ ਹੈਗਾ। ਤੇ ਜੇ ਤੁਸੀਂ ਹੋਰ ਜਾਣਕਾਰੀ ਲਈ ਜਾਣਾ ਚਾਹੁੰਦੇ ਹੋ ਤਾਂ ਥੱਲੇ ਦਿੱਤੇ ਨੰਬਰ ਚੱਲ ਰਹੇ ਹੋਣਗੇ ਤੇ ਇਹਨਾਂ 'ਤੇ ਫੋਨ ਕਰ ਸਕਦੇ ਹੋ। ਬਾਕੀ ਧੰਨਵਾਦ ਜੀ।